ਸਤਿ ਸ਼੍ਰੀ ਅਕਾਲ ਦੋਸਤੋ, ਕੱਲ 7 ਅਪ੍ਰੈਲ ਨੂੰ ਭਗਵੰਤ ਮਾਨ ਜੀ ਸੀਐਮ ਪੰਜਾਬ ਨਵਾਂਸ਼ਹਿਰ ਵਿੱਚ ਜਿਹੜੇ ਕਾਂਗਰਸ ਦੀ ਦਿੱਤੀ ਹੋਈ ਗ੍ਰਾਂਟ ਦਾ ਸਕੂਲ ਬਣਿਆ, ਉਹਦਾ ਉਦਘਾਟਨ ਕਰਨ ਆ ਰਹੇ ਆ ਸਕੂਲ ਆਫ ਐਮੀਨੈਂਸ ਦੇ ਨਾਮ ਤੇ। ਮੈਨੂੰ ਲੱਗਦਾ ਕਿ ਭਗਵੰਤ ਮਾਨ ਜੀ ਨੂੰ 3 ਸਾਲ ਹੋ ਗਏ ਨਵਾਂਸ਼ਹਿਰ ਆਉਂਦੇ ਹੋਏ ਜਾਂ ਸ਼ਹੀਦ ਭਗਤ ਸਿੰਘ ਨਗਰ ਡਿਸਟ੍ਰਿਕਟ ਵਿੱਚ ਆਉਂਦੇ ਹੋਏ, ਪਰ ਇੱਕ ਵੀ ਜਿਹੜਾ ਪ੍ਰੋਜੈਕਟ ਇੱਦਾਂ ਦਾ ਨਹੀਂ ਜਿਹੜਾ ਨਵਾਂ ਇਹਨਾਂ ਨੇ ਸਾਨੂੰ ਦਿੱਤਾ ਹੋਵੇ। ਕੱਲ ਮਿਲਦੇ ਹਾਂ 11 ਵਜੇ ਸਕੂਲ ਦੇ ਬਾਹਰ। ਭਗਵੰਤ ਮਾਨ ਜੀ ਨੂੰ ਕੁਝ ਕੌੜੀਆਂ ਗੱਲਾਂ ਪੁੱਛਣ ਦਾ ਸਮਾਂ ਆ ਗਿਆ। ਇਹਨਾਂ ਨੂੰ ਪੁੱਛਣ ਦਾ ਸਮਾਂ ਆ ਗਿਆ ਕਿ ਜਿਹੜੇ ਰੰਗਲੇ ਪੰਜਾਬ ਦੀ ਤੁਸੀਂ ਗੱਲ ਕਰਦੇ ਆ, ਕੀ ਗੱਲ ਉਹਦੇ ਸ਼ਹੀਦ ਭਗਤ ਸਿੰਘ ਨਗਰ ਦੇ ਬਲਾਚੌਰ, ਨਵਾਂਸ਼ਹਿਰ, ਬੰਗਾ ਨਹੀਂ ਆਉਂਦਾ? ਸਾਡੀਆਂ ਸੜਕਾਂ ਟੁੱਟੀਆਂ ਪਈਆਂ। ਜਿਹੜੇ ਸਕੂਲਾਂ ਦੀ ਤੁਸੀਂ ਗੱਲ ਕਰਦੇ ਆ, ਉੱਥੇ ਟੀਚਰ ਕੋਈ ਨਹੀਂ ਹੈਗੇ। ਹਸਪੀਟਲ ਦੀ ਗੱਲ ਕਰ ਲਈਏ, ਉੱਥੇ ਕੋਈ ਡਾਕਟਰ ਨਹੀਂ ਹੈਗਾ। ਜਿਹੜੇ ਪਸ਼ੂ ਧਨ ਦੇ ਹਸਪੀਟਲ ਤੇ ਡਿਸਪੈਂਸਰੀਆਂ ਹੈਗੀਆਂ, ਉਜੜੀਆਂ ਪਈਆਂ, ਉੱਥੇ ਕੋਈ ਡਾਕਟਰ ਨਹੀਂ ਹੈਗਾ, ਕੋਈ ਸਟਾਫ ਨਹੀਂ ਹੈਗਾ, ਕੁਛ ਨਹੀਂ, ਬਿਲਕੁਲ ਖਾਲੀ ਪਿਆ। ਇੱਕ ਪਾਸੇ ਪੰਜਾਬ ਨੂੰ ਤੁਸੀਂ ਰੰਗਲਾ ਪੰਜਾਬ ਬਣਾਇਆ ਚਾਹੁੰਦੇ ਆ, ਦੂਜੇ ਪਾਸੇ ਤੁਸੀਂ ਬਲਾਚੌਰ ਵਿੱਚ, ਨਵਾਂਸ਼ਹਿਰ ਵਿੱਚ, ਬੰਗੇ ਵੱਲ ਕੋਈ ਵੀ ਧਿਆਨ ਨਹੀਂ ਦਿੰਦੇ ਪਏ। ਮੈਂ ਆਪਣੇ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ, ਜਿਨ੍ਹਾਂ ਜਿਨ੍ਹਾਂ ਦੇ ਕੋਈ ਸਵਾਲ ਹੈਗੇ ਆ ਜਿਹੜੇ ਸੀਐਮ ਪੰਜਾਬ ਤੋਂ ਪੁੱਛਣੇ ਚਾਹੀਦੇ ਆ, ਕੱਲ ਮਿਲਦੇ ਆ 11 ਵਜੇ ਸਕੂਲ ਆਫ ਐਮੀਨੈਂਸ ਦੇ ਬਾਹਰ। ਮੈਂ ਉਮੀਦ ਕਰਾਂਗਾ ਕਿ ਭਗਵੰਤ ਮਾਨ ਜੀ ਸਾਡੇ ਸਵਾਲਾਂ ਦੇ ਜਵਾਬ ਜ਼ਰੂਰ ਦੇਣਗੇ। ਧੰਨਵਾਦ, ਜੈ ਹਿੰਦ।